ਸੋ ਇਹ ਜਿਹੜੀ ਪ੍ਰੋਬਲਮ ਆਉਂਦੀ ਹੈ ਅੱਜ ਵੀ, ਆਪਾਂ ਹੁਣ ਜਿਹੜੇ ਆਪਾਂ ਇੱਥੇ ਬੈਠੇ ਹਾਂ, ਆਪਾਂ ਨੂੰ ਭਗਵੰਤ ਮਾਨ ਜਿੰਨਾ ਭੈੜਾ ਲੱਗ ਰਿਹਾ, ਇਹ ਜ਼ਰੂਰੀ ਨਹੀਂ ਵੀ ਆਮ ਲੋਕਾਂ ਨੂੰ ਵੀ ਉਹ ਓਨਾ ਹੀ ਭੈੜਾ ਲੱਗ ਰਿਹਾ। ਉਹਦਾ ਵੀ ਆਈ ਪੀ ਕਲਚਰ, ਉਹਦੇ ਝੂਠ, ਉਹਦੇ ਸਾਰੇ ਪੈਂਤੜੇ, ਉਹਦਾ ਸੈਂਟਰ ਦੇ ਥੱਲੇ ਲੱਗਣਾ, ਉਹਦਾ ਕੀ ਸਭ ਕੁਛ। ਮਤਲਬ ਜਿੱਥੇ ਪ੍ਰੋਬਲਮ ਆਉਂਦੀ ਹੈ, ਅਸੀਂ ਆਪਦੀ ਸਮਝ ਨੂੰ ਲੋਕਾਂ ਦੀ ਸਮਝ ਨਾ ਬਣਾ ਲਈਏ ਵੀ ਲੋਕ ਵੀ ਐਂ ਸੋਚਦੇ ਨੇ। ਇਹੀ ਤਾਂ ਟਾਸਕ ਹੁੰਦਾ ਹੈ, ਤੁਸੀਂ ਲੋਕਾਂ ਨੂੰ ਆਪਦੀ ਸਮਝ ਤੱਕ ਲਿਆਉਣਾ। ਬੜਾ ਪੇਨਸਟੇਕਿੰਗ ਇਹ ਵਰਕ ਹੁੰਦਾ ਕੰਮ। ਇਸ ਕਰਕੇ ਮੈਂ ਤਾਂ ਦੇਖ ਰਿਹਾ ਬੰਦੇ ਕਿੰਨਾ ਕਿੰਨੀ ਜ਼ਿੰਦਗੀ ਗੁਜ਼ਾਰ ਦਿੰਦੇ ਆ ਕੰਮ ਕਰਦੇ, ਪ੍ਰਾਪਤੀ ਕੋਈ ਹੁੰਦੀ ਨਹੀਂ, ਕਿਉਂਕਿ ਠੀਕ ਜਾਇਜ਼ਾ ਨਹੀਂ ਲਿਆ ਜਾਂਦਾ, ਠੀਕ ਤਰੀਕਾਕਾਰ ਨਹੀਂ ਅਪਣਾਇਆ ਜਾਂਦਾ। ਉਹ ਆਪਦੀਆਂ ਫਿਰ ਜੋ ਕੁਛ ਉਹ ਸੋਚਦੇ ਨੇ, ਬਸ ਉਹ ਉਹ ਉਹਦਾ ਹੀ ਪ੍ਰਵਚਨ ਚੱਲੀ ਜਾਂਦਾ ਹੁੰਦਾ, ਉਹ ਨੈਰੇਟਿਵ ਚੱਲੀ ਜਾਂਦਾ। ਉਹ ਨੈਰੇਟਿਵ ਓਨਾ ਇਫੈਕਟਿਵ ਹੁੰਦਾ ਨਹੀਂ ਜਿੰਨੀ ਆਪ ਨੂੰ ਸੈਟਿਸਫੈਕਸ਼ਨ ਹੁੰਦੀ ਹੈ ਵੀ ਤੈਅ ਲਾਤੀ। ਸੋ ਇਹ ਜਿਹੜਾ ਬਾਦਲ ਦਾ ਸਾਰਾ ਚੱਲਿਆ, ਉਹ ਫਿਰ ਉਹਨੂੰ ਜਾ ਕੇ ਜਿੱਥੇ ਸੱਟ ਵੱਜੀ ਵੱਡੀ, ਉਹ ਵੱਜੀ ਪੰਦਰਾਂ 'ਚ ਬੇਅਦਬੀ ਵਾਲੀ। ਜੇ ਬੇਅਦਬੀ ਨਾ ਨਾ ਹੁੰਦੀ, ਉਹ ਘਟਨਾਵਾਂ ਨਾ ਹੁੰਦੀਆਂ, ਲੋਕਾਂ ਨੇ ਇਹਦਾ ਪਰਿਵਾਰਵਾਦ, ਇਹਦੀ ਲੁੱਟ, ਇਹ ਸਭ ਕੁਝ ਚੱਲੀ ਜਾਣਾ। ਹਰਿੰਦਰ ਸਿੰਘ ਮਹਿਬੂਬ ਨੇ ਮਤਲਬ ਲਿਖਿਆ ਕਿ ਸਿੱਖ ਧਰਮ ਦੇ ਦਿਲ ਦਾ ਸਭ ਤੋਂ ਜਿਹੜਾ ਕੋਮਲ ਹਿੱਸਾ ਹੈ, ਉਹ ਹੈ ਗੁਰੂ ਨਾਲ ਰਿਸ਼ਤਾ। ਜਦੋਂ ਉਹ 'ਤੇ ਸੱਟ ਵੱਜਦੀ ਹੈ ਕਿਤੇ, ਉਦੋਂ ਫਿਰ ਇੱਕ ਸਿਦਕ ਜਾਗਦਾ ਕੌਮ ਦੇ ਵਿੱਚ, ਜਾਗਦਾ ਉਦੋਂ ਹੀ ਆ ਬਸ। ਸੋ ਉਹ ਚੁਰਾਸੀ ਵਾਂਗੂ ਹੀ ਲੱਗਿਆ ਲੋਕਾਂ ਨੂੰ ਇਹ। ਸੋ ਜਿੱਥੋਂ ਫਿਰ ਇਹ ਦੋਸ਼ੀ ਬਣ ਗਿਆ ਵੱਡਾ, ਨਾ ਬਖਸ਼ਣ ਯੋਗ। ਇਹ ਇੱਕ ਕੁਆਲੀਟੇਟਿਵ ਚੇਂਜ ਕਹਿ ਲਓ ਵੀ ਹੁਣ ਨਹੀਂ ਇਹਨੂੰ ਬਖਸ਼ਿਆ ਜਾ ਸਕਦਾ। ਚੱਲ ਉਹ ਤਾਂ ਇਹਨੇ ਇੱਕ ਢਾਂਚਾ ਤਾਂ ਖੜ੍ਹਾ ਕਰ ਲਿਆ ਸੀ, ਗਰਜਾਂ ਨਾਲ ਬੰਦੇ ਜੋੜ ਲਏ ਸੀ, ਇੱਕ ਮਸ਼ੀਨ ਵੋਟਾਂ ਲੈਣ ਵਾਲੀ, ਹੈ ਨਾ, ਕਿਉਂਕਿ ਦੇਸ਼ ਦੇ ਵਿੱਚ ਹੁਣ ਚੱਲ ਹੀ ਇਹ ਰਿਹਾ ਵੋਟਾਂ ਦਾ ਤਾਂ ਵੀ ਵੋਟਾਂ ਕਿਵੇਂ ਲੈਣੀਆਂ, ਅਤੇ ਉਹਦੇ 'ਚ ਮੁਹਾਰਤ ਸੀ, ਪੈਸਾ ਸੀ, ਸਭ ਕੁਛ ਸੀਗਾ। ਅਤੇ ਉਹਦੇ ਕਰਕੇ ਸਤਾਰਾਂ ਵਾਲੀ ਇਲੈਕਸ਼ਨ 'ਚ ਵੀ ਚੱਲੋ ਅਜੇ ਓਨੀ ਭੈੜੀ ਜਿੰਨੀ ਹੋਣੀ ਚਾਹੀਦੀ ਸੀ ਅਜੇ, ਕਿਉਂਕਿ ਡਿੱਗਦੇ ਡਿੱਗਦੇ ਵੀ ਟਾਈਮ ਲੱਗਦਾ ਹੁੰਦਾ।
ਤੇ ਪਰ ਉਹ ਕਹਿ ਲਓ ਕਿ ਇੱਕ ਟਰਨਿੰਗ ਪੁਆਇੰਟ ਪੰਦਰਾਂ ਵਾਲਾ, ਬੇਅਦਬੀ ਵਾਲਾ, ਉਹ ਜਿਹੜਾ ਸਰਾਪ ਉਹ ਉਹਨੂੰ ਲੱਗ ਗਿਆ ਸੀ, ਤੇ ਜਿਹੜਾ ਅੱਜ ਸਾਹਮਣੇ ਪ੍ਰਗਟ ਹੋ ਰਿਹਾ ਕਿ ਜਿਹੜਾ ਹੁਣ ਉਹ ਰੁੱਲ ਰਹੇ ਨੇ ਨਾ ਤੇ ਲੋਕਾਂ ਦੀ ਨਫ਼ਰਤ ਦੇ ਇਸ ਹੱਦ ਤੱਕ ਪਾਤਰ ਬਣੇ ਹੋਏ ਨੇ, ਉਹ ਆ ਹੈ। ਪਰ ਅੰਨੇ ਇੰਨੇ ਹੋਏ, ਸਤਾ ਤੇ ਪੈਸਾ। ਸਤਾ ਉਹਨਾਂ ਦੀ, ਭਾਵੇਂ ਉਹ ਲੈਜਿਸਲੇਚਰ ਚੋਂ ਹਾਰ ਗਏ, ਪਰ ਐਸ ਜੀ ਪੀ ਸੀ 'ਚ ਫੇਰ ਵੀ ਸਤਾ ਹੈ। ਹੁਣ ਸਿੱਖ ਧਰਮ, ਸਿੱਖ ਸਮਾਜ ਵਾਸਤੇ ਉਹ ਇੱਕ ਬਹੁਤ ਵੱਡੀ ਚੀਜ਼ ਹੈ ਵੀ ਐਸ ਜੀ ਪੀ ਸੀ ਕਿਹਦੇ ਕੋਲੇ ਹੈ, ਤੇ ਉਹ ਸਾਨੂੰ ਬੜਾ ਵੱਡਾ ਉਹ ਦੇ ਦਿੰਦੀ ਹੈ ਫਿਰ ਵੀ ਲੀਵਰੇਜ ਹੈ ਨਾ। ਸੋ ਉਹ ਉਹਨਾਂ ਕੋਲੇ ਹੈ। ਉਹ ਟਰਮ ਪੂਰੀ ਹੋ ਗਈ, ਪਰ ਇਲੈਕਸ਼ਨ ਸੈਂਟਰ ਗੌਰਮੈਂਟ ਨੇ ਕਰਾਉਣੀ ਹੈ। ਸੈਂਟਰ ਗੌਰਮੈਂਟ ਨੇ ਉਦੋਂ ਕਰਾਉਣੀ ਹੈ ਜਦੋਂ ਉਹਨੂੰ ਇਹ ਯਕੀਨ ਹੋ ਜੂ ਕਿ ਸਾਡੇ ਵਿਸ਼ਵਾਸ ਪਾਤਰ ਹੱਥਾਂ 'ਚ ਹੀ ਰਹੂ ਐਸ ਜੀ ਪੀ ਸੀ। ਤੇ ਐਨ ਇਸ ਮੌਕੇ ਹੀ ਪੰਦਰਾਂ ਦੇ ਵਿੱਚ ਜਦੋਂ ਬੇਅਦਬੀ ਦੇ ਖਿਲਾਫ, ਉਹਦੇ ਨਾਲ ਕੀ ਹੋਇਆ ਵੀ ਜਿਹੜਾ ਜਿਹਨੂੰ ਆਪਾਂ ਰੈਡੀਕਲ ਸੈਕਸ਼ਨ ਕਹੀਏ, ਖਾਲਿਸਤਾਨੀ ਧਾਰਾ ਕਹਿ ਲਓ, ਉਹਦਾ ਇੱਕ ਉਭਾਰ ਪੈਦਾ ਹੋ ਗਿਆ, ਜਿਹੜਾ ਰੂਪਮਾਨ ਹੋਇਆ ਉਹ ਚੱਬੇ ਵਾਲੇ ਇਕੱਠ ਦੇ ਰੂਪ ਦੇ ਵਿੱਚ, ਐਡਾ ਲੱਖਾਂ ਦਾ ਇਕੱਠ, ਲਾਮਬੰਦੀ, ਜਿਨ੍ਹਾਂ ਨੇ ਉਹ ਸੱਦਾ ਦਿੱਤਾ, ਜਿਹੜੇ ਆਰਗੇਨਾਈਜ਼ ਕਰ ਰਹੇ ਨੇ, ਉਹ ਬਿਲਕੁਲ ਨਖਿੱਧ ਬੰਦੇ ਹਰ ਪੱਖੋਂ।
ਵੀਹ ਸੌ ਪੰਦਰਾਂ।
ਹਾਂ ਜੀ, ਪਰ ਕੌਮ ਤਾਂ ਦੂਜੀ ਗੱਲ ਤੋਂ ਜਾਗੀ ਹੋਈ ਆ ਉਸ ਗੱਲ ਤੋਂ। ਸੋ ਇਸ ਕਰਕੇ ਉਹਦਾ ਉਹ 'ਚੋਂ ਨਤੀਜਾ ਤਾਂ ਕੁਛ ਵੀ ਨਾ ਨਿਕਲ ਸਕਿਆ, ਕਿਉਂਕਿ ਆਫਟਰ ਨਤੀਜਾ ਤਾਂ ਤਾਂ ਨਿਕਲੂ ਨਾ ਜੇ ਲੀਡਰਸ਼ਿਪ ਕੋਈ ਉਹਦੇ ਹਾਣ ਦੀ ਹੋਊਗੀ। ਸੋ ਇਹ ਹੁਣ ਇੱਕ ਪੈਰਲਲ ਚੱਲ ਪਈ ਗੱਲ ਕਿ ਜਿਹੜੀ ਹੈਗੀ ਹੈ ਬਾਦਲ ਦਾ ਡਾਊਨਫਾਲ, ਉਸੇ ਪ੍ਰਪੋਰਸ਼ਨ ਦੇ ਵਿੱਚ ਖਾੜਕੂ ਧਾਰਾ ਦੀ ਚੜ੍ਹਤ, ਪਰ ਆਰਗੇਨਾਈਜੇਸ਼ਨ ਹੀ ਖਿੰਡੀ ਹੋਈ ਹੈ ਜੀ। ਮਾਨ ਦਲ ਵੀ ਹੈ, ਹੋਰ ਕਿੰਨੇ ਹੀ ਨੇ, ਮਤਲਬ ਵੀ ਤੁਸੀਂ ਦਲ ਖਾਲਸਾ ਤੋਂ ਲੈ ਕੇ ਪਰ ਕਿੰਨੇ ਪੰਥਕ ਜਿਹੜੇ ਹੈਗੇ ਨੇ ਧੜੇ, ਪਰ ਹੈ ਉਹ ਟੋਟਲ ਦੇਖੋ ਤਾਂ ਵੱਡੀ ਧਾਰਾ ਬਣ ਜਾਂਦੀ ਹੈ, ਪਰ ਉਹ ਖਿੰਡੀ ਹੋਈ ਹੈ ਜਥੇਬੰਦਕ ਤੌਰ 'ਤੇ। ਤੇ ਇਸ ਕਰਕੇ ਮਤਲਬ ਕੋਈ ਫੌ ਨਹੀਂ ਪੈ ਰਿਹਾ, ਅੱਜ ਵੀ ਨਹੀਂ ਪੈ ਰਿਹਾ। ਉਹ ਕੰਸੋਲੀਡੇਟ ਨਹੀਂ ਹੋਈ ਉਹ ਧਾਰਾ। ਉਹ ਕੰਸੋਲੀਡੇਟ ਤਾਂ ਨਹੀਂ ਹੋਈ, ਕੋਈ ਵੀ ਉਸ ਕਿਸਮ ਦਾ ਆਗੂ ਨਹੀਂ ਆਇਆ ਜਿਹਦੇ 'ਚ ਕੌਮ ਭਰੋਸਗੀ ਪ੍ਰਗਟ ਕਰਦੇ। ਜਿੱਥੋਂ ਕਿਤੋਂ ਮਾੜੀ ਜਿਹੀ ਵੀ ਆਸ ਦਿਸੀ ਕੌਮ ਨੂੰ, ਉਹ ਇੱਕਦਮ ਉੱਲ ਰਹੀ।
ਦੀਪ ਸਿੱਧੂ ਮਤਲਬ ਇੱਕ ਅਨਨੋਨ ਚਿਹਰਾ, ਸਿੱਖ ਚਿਹਰਾ ਵੀ ਨਹੀਂ, ਹੈ ਨਾ, ਕਿਸੇ ਪੱਖੋਂ ਵੀ ਮਤਲਬ ਤੁਸੀਂ ਉਹਨੂੰ ਨਹੀਂ, ਪਰ ਜਿਸ ਕਿਸਮ ਦਾ ਰਿਸਪੌਂਸ ਉਹਨੂੰ ਮਿਲਿਆ, ਉਹਦਾ ਇਹ ਸੀ ਕਿ ਆਹ ਤੜਪ ਪਈ ਸੀ ਕੌਮ ਦੀ ਕਿ ਸਾਡੇ ਕੋਲੇ ਕੋਈ ਲਾਇਕ ਸਮਰੱਥ ਆਗੂ ਹੋਵੇ। ਫਿਰ ਦੀਪ ਸਿੱਧੂ ਦਾ ਅਚਾਨਕ ਮਤਲਬ ਉਹਦਾ ਹੋਇਆ ਜੋ ਵੀ ਹਾਦਸਾ, ਉਹਦੇ ਨਾਲ ਇੱਕ ਜਿਵੇਂ ਸੈਂਸ ਆਫ ਲਾਸ ਵੀ ਬਹੁਤ ਕੁਛ ਸਾਡਾ ਖੁੱਸ ਗਿਆ, ਤੇ ਬੈਰਾਗ ਵੀ ਤੇ ਇੱਕ ਪਛਤਾਵਾ ਵੀ, ਵੀ ਯਾਰ ਅਸੀਂ ਤੇ ਸ਼ੱਕ ਕਰੀ ਗਏ, ਕਿਉਂਕਿ ਸ਼ੱਕ ਵੀ ਬਹੁਤ ਕੀਤਾ ਨਾ ਵੀ ਏਜੰਸੀਆਂ ਦਾ ਬੰਦਾ ਜੀ, ਬੀਜੇਪੀ ਦਾ ਬੰਦਾ। ਉਦੋਂ ਕੌਮ ਗਿਲਟ ਦੇ ਜਿਵੇਂ ਸਾਥੋਂ ਗੁਨਾਹ ਹੋ ਗਿਆ, ਉਹ ਬੈਰਾਗ ਪੈਦਾ ਹੋਇਆ। ਉਹ ਬੈਰਾਗ ਦੇ ਵਿੱਚ ਅੰਮ੍ਰਿਤਪਾਲ ਆਇਆ। ਹੁਣ ਉਹਦੇ ਬਾਰੇ ਵੀ ਬੜੀਆਂ ਗੱਲਾਂ ਹੋਈਆਂ, ਪਰ ਲੋਕਾਂ ਨੇ ਕੋਈ ਪਰਵਾਹ ਨਹੀਂ ਵੀ ਅਸੀਂ ਵੀ ਹੁਣ ਨਹੀਂ, ਹੁਣ ਅਸੀਂ ਵਿਸ਼ਵਾਸ ਕਰਕੇ ਚੱਲਣਾ ਹੈ। ਚਲੋ ਉਹਦੇ ਕੋਲ ਇੱਕ ਨੈਰੇਟਿਵ ਦੀ ਕਪੈਸਿਟੀ ਸੀ, ਉਹ ਚੱਲਿਆ ਉਸ ਤਰ੍ਹਾਂ, ਪਰ ਉਹ ਜਿਸ ਕਿਸਮ ਦੀਆਂ ਉਕਾਈਆਂ ਉਹਨੇ ਕਰ ਲਈਆਂ ਛੇਤੀ, ਤੇ ਉਹ ਬੜਾ ਲੰਮਾ ਚਿਰ ਚੱਲ ਨਾ ਸਕਿਆ ਤੇ ਮੁੜ ਕੇ ਉਹ ਉੱਥੇ ਜਾ ਖੜ੍ਹੀ ਗੱਲ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਹੁਣ ਜੇ ਤਾਂ ਓਵਰਆਲ ਓਵਰਆਲ ਦੇਖੀਏ ਤਾਂ ਖਾੜਕੂ ਧਾਰਾ ਦਾ ਪੱਖ ਵੱਡਾ ਹੈ ਕੌਮ 'ਚ। ਅੱਜ ਵੀ ਬੰਦੇ ਕਿਸੇ ਤੋਂ ਵੀ ਉਹਨਾਂ ਤੋਂ ਸੈਟਿਸਫਾਈਡ ਨਹੀਂ, ਭਾਵੇਂ ਐਸ ਜੀ ਪੀ ਸੀ ਹੈ, ਭਾਵੇਂ ਕੁਛ ਵੀ ਹੈ। ਪਰ ਦੂਜੇ ਪਾਸੇ ਇਸ ਧਾਰਾ ਦੀ ਨੂੰ ਅਗਵਾਈ ਕਰ ਸਕੇ ਕੋਈ, ਉਹ ਕਿਸੇ 'ਤੇ ਵੀ ਯਕੀਨ ਨਹੀਂ ਵੱਜ ਰਿਹਾ। ਉਹਦੇ 'ਚ ਫਿਰ ਕੋਈ ਫੌ ਨਹੀਂ ਪੈ ਰਿਹਾ, ਜਿਹਦੇ 'ਚੋਂ ਇਹ ਫੇਰ ਵੀ ਸਰਵਾਈਵ ਕਰ ਰਿਹਾ ਜਿੰਨਾ ਕੁ ਵੀ ਕਰ ਰਿਹਾ। ਇੱਕ ਇਹ ਫੈਕਟਰ, ਇੱਕ ਸੈਂਟਰ ਦਾ। ਦੂਜੀ ਗੱਲ ਜਿਹੜੀ ਮੇਰਾ ਜੋ ਮੇਰੀ ਮੱਤ ਕਹਿੰਦੀ ਹੈ, ਜਿਹੜਾ ਮੇਰਾ ਐਨਾਲਿਸਿਸ ਕਹਿੰਦਾ ਹੈ, ਉਹ ਇਹ ਹੈ ਕਿ ਬੀਜੇਪੀ ਨਾਲ ਬਾਦਲ ਕਿਆਂ ਦੀ ਬੜੀ ਗੂੜ੍ਹੀ ਸਾਂਝ ਚੱਲੀ, ਪਰ ਕਿਸਾਨ ਅੰਦੋਲਨ ਵੇਲੇ ਉਹ ਸਾਂਝ ਟੁੱਟੀ, ਉਹਦੇ ਪੋਲੀਟੀਕਲ ਰੀਜਨ ਸੀ, ਸਿਧਾਂਤਕ ਕੋਈ ਨਹੀਂ। ਆਹ ਬਹੁਤ ਅਹਿਮ ਹੈ। ਕਈ ਵਾਰ ਪੋਲੀਟੀਕਲ ਹੋ ਜਾਂਦੇ ਆ, ਟਕਰਾਅ ਆ ਜਾਂਦੇ ਨੇ, ਸਿਧਾਂਤਕ ਸਾਂਝ ਉਵੇਂ ਖੜ੍ਹੀ ਹੁੰਦੀ ਹੈ।